ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਘਰੇਲੂ ਵੱਛੀਆਂ ਹੈ, ਬਾਈ ਕੋਲੇ 6 ਵੱਛੀਆਂ ਹੈ ਤੇ 6 ਦੇ ਵਿੱਚੋਂ ਬਾਈ ਨੇ 3 ਵੱਛੀਆਂ ਵੇਚਣੀਆਂ ਨੇਗੀਆਂ। ਸੋ ਵੱਛੀਆਂ ਦੀ ਡਿਟੇਲ ਸਾਰਾ ਆਪਾਂ ਰੇਟ ਵਗੈਰਾ, ਪਿੰਡ, ਐਡਰੈਸ, ਫੋਨ ਨੰਬਰ ਤੁਹਾਨੂੰ ਵੀਡੀਓ ਵਿੱਚ ਸਾਂਝਾ ਕਰਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਹੈਗੀ, ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501। ਤੇ ਹੋਰ ਇਹ ਚੰਗੀਆਂ ਚੰਗੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਕਰਾਉਣਾ ਬਾਈ ਨਾਲ ਗੱਲਬਾਤ ਵੀ ਕੀ ਕੀ ਰੇਟ ਆ, ਕਿਹੜਾ ਕਿਹੜਾ ਇਹਨਾਂ ਦਾ ਜਰਾ ਉਮਰ ਵਗੈਰਾ ਕੀ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਬੋਲੋ ਜੀ ਪਹਿਲਾਂ।
ਨਾਂ ਜਗਤਾਰ ਸਿੰਘ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਵੀਰੇ, ਨੇੜੇ ਬਾਰਡਰ ਵਾਸ ਕੋਲੇ।
ਹਾਂ, ਨੇੜੇ ਪਿੰਡ ਕਿਹੜੇ ਹੈਗੇ ਆਪਣੇ ਜੀ?
ਆਪਣਾ ਸੰਧੂ ਆ ਗਿਆ, ਫੂਲੇ ਵਾਲਾ ਆ ਗਿਆ ਵੀਰੇ, ਇੱਧਰ ਭਾਈ ਰੂਪਾ ਆ ਗਿਆ ਜੰਗੀਆਂ ਨਾਲ।
ਜਾਣੀ ਉਹ ਮੇਨ ਸ਼ਹਿਰ ਭਦੌੜ ਨੇੜੇ ਆ ਗਿਆ ਨਾ।
ਭਦੌੜ ਆ ਗਿਆ, ਭਾਈ ਰੂਪਾ ਆ ਗਿਆ ਇੱਧਰ।
ਠੀਕ ਆ, ਠੀਕ। ਮੋਬਾਈਲ ਨੰਬਰ ਬਾਈ ਆਪਣਾ
9501838290 ਵੀਰੇ।
ਦੁਬਾਰਾ ਬੋਲ ਦਿਓ ਕਰੀ।
9501838290।
ਠੀਕ ਹੈ, ਠੀਕ ਆ। ਬਾਈ ਜਿਹੜੀਆਂ ਵੱਛੀਆਂ ਵੇਚਣਾ ਕੈ, ਤਿੰਨ ਵੱਛੀਆਂ ਵੇਚਣੀਆਂ ਆਪਾਂ, ਤੇ ਪਹਿਲੇ ਨੰਬਰ ਵਾਲੀ ਕਿਹੜੀ ਹੈ ਵੱਛੀ ਆ?
ਹਾਂਜੀ ਹਾਂਜੀ, ਤਿੰਨ ਆ ਵੀਰੇ। ਆ
ਇਹਨੂੰ ਬਾਹਰ ਹੀ ਕੱਢ ਲਓ ਮਾੜੀ ਨਾਲ ਦੀ ਨਾਲ, ਤੁਹਾਨੂੰ ਨਾਲ ਤੋਰ ਕੇ ਦਿਖਾ ਦਿਆਂਗੇ ਆਪਾਂ।
ਆ ਵਸੀ ਆ ਵੀਰੇ। ਠੀਕ ਹੈ।
ਇਹਦੀ ਬਾਈ ਉਮਰ ਕਿੰਨੀ ਕੁ ਹੈ?
ਉਮਰ ਵੀਰੇ ਸਾਲ ਕਦੀ ਮਸਾਂ ਹੋਊ ਇਹ।
ਸਾਲ ਕੁ ਦੀ ਮਸਾਂ ਹੀ ਆ। ਠੀਕ ਆ, ਠੀਕ ਆ। ਦੇਖ ਸਕਦੇ ਹੋ ਵੱਛੀ ਦਾ ਪ੍ਰਿੰਟ ਪ੍ਰੁੰਟ, ਕੱਦ ਕਾਠ ਵੱਛੀ ਦਾ ਥੋੜਾ ਮਤਲਬ ਧਲਿਆਰਾ ਹੋਣ ਪਾਇਆ ਕਰਕੇ ਕਰਦੀ ਆ ਨਾ।
ਹੂੰ ਹੂੰ
ਛੱਡੋ, ਢਿੱਲ ਢਿੱਲ ਦਿਓ ਮਾੜੀ, ਢਿੱਲ ਦਿਓ ਵੱਛੀ ਨੂੰ, ਛੱਡ ਦਿਓ ਢਿੱਲ। ਆਹ ਦੇਖੋ ਜੀ ਵੱਛੀ ਦਾ ਕੱਦ ਕਾਠ ਤੇ ਪ੍ਰਿੰਟ ਨੂੰ। ਬਾਕੀ ਮੇਨ ਗੱਲ ਇਹ ਆ ਵੀ ਪਤਲੇ ਪਿੰਡ 'ਚ ਆ, ਥੋੜਾ ਧਲਿਆਰੇ ਕਰੇ ਮੂੰਹ। ਆ ਦੇਖੋ ਜੀ।
ਆ ਜਾ।
ਤੇ ਥਣ ਬਾਈ ਕਿੰਨੇ ਆ ਇਹਦੇ?
ਚਾਰ ਥਾਣਾ ਵੀਰੇ, ਦੇਖ ਲਓ।
ਰੁੱਕ ਕੇ ਦਿਖਾ ਦਈਏ ਆਪਾਂ। ਚਾਰ ਥਣ ਹੈ, ਖੜਦੀ ਘੱਟ ਹੈ, ਚਲੋ ਕੋਈ ਗੱਲ ਨਹੀਂ। ਚਾਰ ਥਾਣਾ ਬਾਈ। ਬਾਕੀ ਬਾਈ ਤੋਂ ਜਿਹੜੇ ਭਰਾ ਨੇ ਖਰੀਦਣੀ ਸਪੈਸ਼ਲ ਫੋਟੋ ਮੰਗਾ ਲਿਓ। ਤੇ ਬਾਈ ਫਿਰ ਇਹਦਾ ਰੇਟ ਕਿੰਨਾ ਕਰਾਂਗੇ ਆਪਾਂ?
ਰੇਟ ਇਹਦਾ ਵੀਰੇ 15,000 ਰੁਪਿਆ।
15,000 ਰੁਪਈਆ, ਬਿਲਕੁਲ ਜਾਇਜ਼ ਮੁੱਲ ਹੈ।
ਹਾਂਜੀ,
ਕੋਈ ਬਾਈ ਨੇ ਉਹ ਵੱਡੇ ਉਸ ਵਾਲਾ ਕੰਮ ਨਹੀਂ ਕਰੇ, 25 ਨਹੀਂ ਮੰਗਿਆ, 30 ਨਹੀਂ ਮੰਗਿਆ, ਨਹੀਂ ਦੇਖਿਆ ਰੇਟ ਬਹੁਤ ਉੱਚੇ ਹੁੰਦੇ ਵੱਛੀਆਂ ਦੇ। ਦੇਖ ਸਕਦੇ ਹੋ ਫੇਸ ਕੁਆਲਿਟੀ, 15,000 ਬਿਲਕੁਲ ਜਾਇਜ਼ ਮੁੱਲ ਕਰਿਆ ਬਾਈ ਨੇ। ਕੱਦ ਕਾਠ ਠੀਕ ਆ, ਪਤਲੇ ਪਿੰਡੇ ਦੀ, ਬਰੀਕ ਪਿੰਡੇ ਦੀ ਵੱਛੀ ਹੈਗੀ, ਪ੍ਰਿੰਟ ਪ੍ਰਿੰਟ ਸੋਹਣਾ ਹੈਗਾ ਤੇ ਵਜਨ ਠੀਕ ਆ ਵੱਛੀ ਦਾ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਇੱਥੋਂ। ਇੱਥੇ ਦੇਖੋ ਜੀ, ਚਾਰ ਥਾਂ, ਠੀਕ ਹੈ ਜੀ, ਚਾਰ ਥਾਂ ਬਿਲਕੁਲ। ਤੇ 15,000 ਮੁੱਲ ਹੈ। ਬਾਕੀ ਜਿਹੜੇ ਭਰਾ ਨੇ ਖਰੀਦਣੀ ਤਸੱਲੀ ਉਹਨੇ ਆਪ ਕਰਨੀ ਹੈਗੀ। ਤੇ ਅੱਗੇ ਆ ਗਈ 2 ਨੰਬਰ ਤੋਂ। 2 ਨੰਬਰ ਵੱਛੀ ਕਿਹੜੀ ਹੈ ਬਾਈ?
ਆ ਗਈ ਵੀਰੇ।
ਆਹ ਆ ਗਈ, ਇਹਨੂੰ ਵੀ ਕੱਢ ਲਿਓ ਬਾਹਰ।
ਹਾਂਜੀ,
ਇਹਦੀ ਕਿੰਨੀ ਕੁ ਉਮਰ ਹੈ?
ਇਹ ਬਾਈ ਹੋਊ ਡੇਢ ਦੇ ਨੇੜੇ, 1.5 ਸਾਲ ਦੇ ਨੇੜੇ ਹੋਊ।
ਕਿੰਨੇ ਦੀ? 1.5 ਸਾਲ ਦੀ, ਜਾਨੀ 16 17 18 ਕੁ ਮਹੀਨੇ ਦੀ।
ਹਾਂ ਹਾਂ,
ਠੀਕ ਆ, ਠੀਕ ਆ। ਦੇਖ ਸਕਦੇ ਹੋ ਵੱਛੀ ਦਾ ਕੱਦ ਕਾਠ, ਵੱਛੀ ਦਾ ਪ੍ਰਿੰਟ, ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਤੁਹਾਡੇ ਸਾਹਮਣੇ ਆ।
ਉਮਰ ਘੱਟ ਹੋਊ ਬਾਈ, 1.5 ਸਾਲ ਦੀ ਵੱਛੀ ਨਹੀਂ ਹੋਣੀ।
ਬਸ 12 ਮਹੀਨਿਆਂ ਦੀ ਲਾ ਲਾ, ਲਿਆਂਦੀ ਵੀ ਆ ਯਾਰ ਆਪਣੀ ਤਾਂ ਬਸ ਸਮਝ ਲਾ।
ਇਹ ਲਿਆਂਦੀ ਵੀ ਆ। ਹਾਂ, ਕਿਉਂਕਿ ਮੂੰਹ ਦੱਸਦਾ ਨਾ, ਬਾਕੀ ਇੱਥੇ ਇਹ ਗੱਲ ਨਹੀਂ ਹੈ ਵੀ ਆਪਾਂ ਊਂ ਗੱਲਾਂ ਕੈਸੇ ਕਰਨੀਆਂ, ਵੱਛੀ ਦੇ ਫੇਸ ਤੋਂ ਪਤਾ ਲੱਗ ਜਾਂਦਾ ਵੀ 1.5 ਸਾਲ ਦੀ ਉਮਰ ਤਾਂ ਕਾਫੀ ਵੱਡੀ ਬਣ ਜਾਂਦੀ ਹੈਗੀ।
ਹੂੰ ਹੂੰ
ਥਣ ਇਹਦੇ ਵੀ ਚਾਰ ਹੀ ਆ ਬਾਈ?
ਚਾਰੇ ਥਣ ਆ ਬਾਈ।
ਠੀਕ ਆ, ਠੀਕ ਆ।
ਲਿਆਂਦੀ ਵੀ ਆ ਯਾਰ ਹੁਣ ਆਪਣੀ ਤਾਂ ਹੁਣ ਆਪਦੀ ਹਾਂ।
ਇਹ ਲਿਆਂਦੀ ਵੀ। ਠੀਕ ਆ, ਠੀਕ ਆ, ਠੀਕ ਆ। ਚਲੋ ਬਾਕੀ ਜਿਹੜੇ ਭਰਾ ਨੇ ਖਰੀਦਣੀ ਆ, ਸਮਝ ਉਹਦੀ ਆ, ਤਸੱਲੀ ਨਿਰਖ ਪਰਖ ਉਹਨੇ ਕਰਨੀ ਹੈਗੀ। ਮੈਨੂੰ ਖੈਰ ਲੱਗਦਾ ਸੀ ਵੀ 1.5 ਸਾਲ ਦੀ, ਕਿਉਂਕਿ ਵੱਛੀ ਦਾ ਖਾਸਾ ਢਾਂਚਾ ਬਣ ਜਾਂਦਾ ਹੈਗਾ, 1.5 ਸਾਲ ਵਾਲੀ ਵੱਛੀ ਨਹੀਂ ਹੋਣੀ ਇਹ। ਤੇ ਬਾਕੀ ਤੁਹਾਨੂੰ ਥਣ ਦਿਖਾ ਦੇਣਾ, ਝੋਲੀ ਝੋਲੀ ਵੱਛੀ ਦੀ ਬਹੁਤ ਸੋਹਣੀ ਆ। ਰੋਕੋਗੇ ਬੋਝ ਕੇ ਇੱਥੇ ਜੀ? ਆਏ ਹਾਏ। ਆਹ ਦੇਖੋ ਜੀ, ਚਾਰ ਥਣ, ਬਾਕੀ ਝੋਲੀ ਝੋਲੀ ਬਹੁਤ ਚੰਗੀ ਹੈਗੀ, ਪੰਜਵਾਂ ਥਣ ਵੱਖਰੀ ਪੋਰਸ਼ਨ ਬਿਲਕੁਲ ਵੀ ਨਹੀਂ। ਠੀਕ ਆ ਜੀ। ਇਹਦਾ ਮੁੱਲ ਵੀਰੇ ਫਿਰ ਕਿੰਨਾ ਕਰੋਗੇ?
ਇਹਦਾ ਵੀਰੇ 15,000 ਹੀ ਇਹਦਾ ਵੀਰੇ।
ਇਹਦਾ ਮੁੱਲ ਵੀ 15,000। ਤੇ ਜਿਹੜੀ ਇੱਕ ਨੰਬਰ ਵੱਛੀ ਸੀਗੀ ਦੇਖ ਸਕਦੇ ਹੋ, ਇਹਦਾ ਮੁੱਲ ਵੀ 15,000 ਆ ਨਾ। ਤੇ ਬਾਕੀ ਇਸ ਵੱਛੀ ਦਾ ਮੁੱਲ ਵੀ 15। ਤੇ ਤਿੰਨ ਨੰਬਰ ਵੱਛੀ ਕਿਹੜੀ ਹੈ ਬਾਈ?
ਆ ਆ ਗਈ ਵੀਰੇ।
ਤਿੰਨ ਨੰਬਰ ਤੇ ਵੱਛੀ ਦੇਖ ਸਕਦੇ ਹੋ ਜੀ।
ਹੀਟ ਚ ਆਈ ਵੀ ਆ ਹੁਣ ਇਹ।
ਹੀਟ ਚ ਆਈ ਵੀ ਹੈ।
ਆਈ ਵੀ ਆ ਹੀਟ ਚ ਬਈ।
ਠੀਕ ਆ, ਚਾਹੇ ਇਹਨੂੰ ਤੁਸੀਂ ਜਰਸੀ ਕ੍ਰਾਸ ਮੰਨ ਲਿਓ, ਸਾਹੀਵਾਲ ਕ੍ਰਾਸ ਮੰਨ ਲਿਓ, HF cross ਤੇ ਐਰ ਸ਼ਹਿਰ ਮੰਨ ਲਿਓ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਹੈ ਉਹ ਤੁਸੀਂ ਇਹਦਾ ਮੰਨ ਕੇ ਚੱਲੋ ਵੀ ਮੰਨ ਸਕਦੇ ਹੋਗੇ। ਉਮਰ ਕਿੰਨੀ ਲਗਭਗ ਜੀ?
ਉਮਰ ਵੇ ਹੋਊ ਇਹਦੀ 1.5 ਸਾਲ ਦੀ ਹੋਊ ਉਮਰ।
ਇਹਦੀ 1.5 ਸਾਲ ਹੋ ਸਕਦੀ। ਹਾਂ, ਇਹਦਾ ਮੂੰਹ ਦਾ ਪਤਾ ਲੱਗਦਾ ਨਾ, ਤੋਰੋ ਮਾੜਾ ਜਿਹਾ ਇਹਨੂੰ।
ਹਾਂ ਹਾਂ ਹਾਂ
ਥਣ ਇਹਦੇ ਵੀ ਚਾਰ ਹੀ ਆ।
ਚਾਰ ਥਣ ਵੀਰੇ ਪੂਰੇ ਜਮਾ ਸਹੀ।
ਬਾਕੀ ਵੱਛੀ ਦੀ ਝੋਲੀ ਝੋਲੀ ਬਹੁਤ ਚੰਗੀ ਹੈਗੀ। ਬਾਕੀ ਮੈਂ ਬਾਈ ਨੇ ਹੁਣ ਨਵ੍ਹਾਈ ਆ, ਮੈਂ ਆ ਕੇ ਦੇਖੀ ਸੀ, ਵੱਛੀ ਹੀਟ ਦੇ ਵਿੱਚ ਆਈ ਵੀ ਹੈਗੀ। ਸੋ ਜਿਹੜੇ ਹੁਣ ਪੱਟੀ ਕੱਟੂਗਾ ਭਰਾ ਕੇ ਰਹਿ ਵੀ ਸਕਦੇ ਹੋ, ਕੋਈ ਜੇਕਰ ਵੱਡੀ ਉਮਰ ਦੀ ਹੋਵੇ ਤਾਂ ਮੰਨੀ ਗੱਲ ਵੀ ਆਪਾਂ ਕਹਿੰਦੀ ਵੀ ਫਰਾਕ ਪਸ਼ੂ ਹੈਗਾ। ਦੰਦੋਂ ਤਾਂ ਖੀਰੀ ਹੋਊ ਨਾ ਫਿਰ ਤਾਂ ਇਹ?
ਹਾਂ ਹਾਂ ਵੀਰੇ।
ਦੰਦੋਂ ਖੀਰੀ ਹੈਗੀ। ਬਾਕੀ ਦੇਖੋ ਵੱਛੀ ਦੀ ਖੜਨੀ ਖੁਣੀ, ਦੋਨਾਂ ਵੱਛੀਆਂ ਨਾਲੋਂ ਕੱਦ ਇਹਦਾ ਵੱਡਾ ਹੈਗਾ। ਜਿੰਦ ਜਾਨ ਜਿਹੜਾ ਵਜਨ ਆ ਉਹ ਤੁਹਾਡੇ ਸਾਹਮਣੇ ਹੈਗਾ, ਰੰਗ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਇਹ ਵੀ ਤੁਹਾਡੇ ਸਾਹਮਣੇ ਹੈਗੀ। ਠੀਕ ਹੈ ਜੀ, ਦੇਖ ਸਕਦੇ ਹੋਗੇ। ਇਹਦਾ ਮੁੱਲ ਫਿਰ ਕਿੰਨਾ ਕਰਾਂਗੇ ਆਪਾਂ?
ਇਹਦਾ ਵੀਰੇ 14,000 ਰੁਪਿਆ ਰੇਟ ਕਰਾਂਗੇ ਆਪਾਂ।
ਇਹਦਾ ਮੁੱਲ 14,000 ਰੁਪਈਆ ਹੈਗਾ।
ਮਾਨ ਤਾਨ ਹੋ ਜੂ।
ਤਿੰਨਾਂ ਵੱਛੀਆਂ ਦਾ ਜਿਹੜਾ ਮੁੱਲ ਆ ਬਾਈ, ਕੋਈ ਫਿਕਸ ਪ੍ਰਾਈਸ ਤਾਂ ਨਹੀਂ?
ਨਹੀਂ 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 ਵੀਰੇ, ਮਾਨ ਤਾਨ ਹੋ ਜੂ ਬਈ, ਬਾਹਲਾ ਨਹੀਂ ਹੋਣਾ, ਮਾੜਾ ਮੋਟਾ ਹੀ ਹੋਊਗਾ, ਜਾਇਜ਼ ਹੀ ਮੰਗਿਆ ਆਪਾਂ।
ਮਾਨਤਾਨ ਕਰ ਦੋਗੇ ਵਿੱਚੋਂ? ਪਹਿਲੀ ਗੱਲ ਤਾਂ ਦੇਖੋ ਜੀ, ਪਹਿਲੀ ਗੱਲ ਤਾਂ ਬਾਈ ਨੇ ਰੇਟ ਹੀ ਬਹੁਤ ਜਾਇਜ਼ ਕੀਤਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੁਸੀਂ ਸਾਰੇ ਭਰਾ ਰੋਜ਼ ਵੀਡੀਓ ਦੇਖਦੇ ਹੋਵੋਗੇ ਨਾ। ਤੇ ਬਾਕੀ ਜਿਹੜੇ ਰੇਟ ਕੀਤੇ ਇਹਨਾਂ ਦੇ ਵਿੱਚੋਂ ਹੀ ਤੁਹਾਡਾ ਮਾਣ ਤਾਨ ਹੋ ਜਾਊਗਾ। ਤੇ ਜਿਹੜੇ ਭਰਾ ਨੂੰ ਵੱਛੀਆਂ ਪਸੰਦ ਆਉਂਦੇ ਤਾਂ ਬਾਈ ਨਾਲ ਸੰਪਰਕ ਲਾਜ਼ਮੀ ਕਰ ਲਿਓ। ਤੁਹਾਨੂੰ ਲੱਗੇ 10 ਦੀ, ਤੁਹਾਨੂੰ ਲੱਗੇ 5 ਦੀ, ਤੁਹਾਨੂੰ ਲੱਗੇ 15 ਦੀ, ਰੇਟ ਲਾ ਕੇ ਦੇਖ ਲਓ, ਜਿੱਥੇ ਤੁਹਾਡਾ ਸੌਦਾ ਬਣਦਾ ਹੈ ਬਾਈ ਨਾਲ ਰੇਟ ਕਰ ਲਿਓ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਕਿਸਾਨ ਵੀਰੋ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।